ਵਾਹਿਗੁਰੂ, ਸਤਨਾਮ। ਸਤਨਾਮ ਵਾਹਿਗੁਰੂ, ਸਤਨਾਮ। ਸਤਨਾਮ ਵਾਹਿਗੁਰੂ, ਸਤਨਾਮ। ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 394। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਘਰ ਸਤਵਾਂ ਮਹੱਲਾ ਪੰਜਵਾਂ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ। ਸੱਚੇ ਪਾਤਸ਼ਾਹ ਸਾਨੂੰ ਸਿਮਰਨ ਕਰਨ ਲੱਗਿਆਂ ਤਾਕੀਦ ਕਰਦੇ ਨੇ ਕਿ ਸਿਮਰਨ ਦਾ ਕੀ ਫਾਇਦਾ ਹੈ ਤੇ ਸਿਮਰਨ ਕੀ ਕਰਨਾ ਕਰਕੇ। ਸਤਵੇਂ ਘਰ ਵਿੱਚ ਗਾਉਣ ਵਾਲਿਆਂ ਵਾਸਤੇ ਤਾਕੀਦ ਕੀਤੀ ਆਸਾ ਰਾਗ ਵਿੱਚ, ਹਰ ਕਾ ਨਾਮ ਹਿਰਦੈ ਨਿਤ ਧਿਆਈ। ਨਿਤ ਹਰ ਰੋਜ਼ ਹਰੀ ਦੇ ਨਾਮ ਨੂੰ ਹਿਰਦੇ ਤੋਂ ਧਿਆਉਣਾ ਕਰੀਂ। ਸੰਗੀ ਸਾਥੀ ਸਗਲ ਤਰਾਈ, ਕਹਿੰਦੇ ਆਪ ਵੀ ਤਰੀਂ, ਹੋਰਨਾਂ ਨੂੰ ਵੀ ਤਾਰ ਲਈਂ, ਆਪਣੇ ਸੰਗੀਆਂ ਸਾਥੀਆਂ ਨੂੰ। ਨਾਮ ਦਾ ਇਹ ਫਾਇਦਾ, ਤੂੰ ਤੇ ਤਰਨਾ ਹੀ ਤਰਨਾ ਹੈ, ਨਾਲ ਦੇ ਤੇਰੇ ਸੰਗੀ ਸਾਥੀ ਨੇ ਉਹਨਾਂ ਦਾ ਵੀ ਪਾਰ ਉਤਾਰਾ ਹੋ ਜਾਏਗਾ, ਜਿਹੜੇ ਸੰਗ ਕਰਨ ਵਾਲੇ ਨੇ, ਸੰਗਤ ਵਿੱਚ ਨੇ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਤੇ ਦੂਜੀ ਤਾਕੀਦ ਕੀਤੀ ਪਾਤਸ਼ਾਹ ਨੇ ਕਿ ਗੁਰੂ ਨੂੰ ਅੰਗ ਸੰਗ ਸਮਝੀਂ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਉਹ ਅੰਗ ਸੰਗ ਹੈ, ਗੁਰੂ ਦੂਰ ਨਹੀਂ ਹੈ। ਨਾ ਸ਼ਹੀਦ ਮਰਦਾ ਨਾ ਗੁਰੂ ਮਰਦਾ। ਗੁਰੂ ਪਹਿਲਾਂ ਵੀ ਸੀ, ਹੁਣ ਵੀ ਹੈ। ਗੁਰ ਪਰਮੇਸ਼ਰ ਏਕੋ ਜਾਣ। ਮਹਾਰਾਜ ਕਹਿੰਦੇ ਉਹਨੂੰ ਅੰਗ ਸੰਗ ਸਮਝੀਂ, ਕੋਈ ਵੀ ਕੰਮ ਕਰਨ ਲੱਗਿਆਂ ਉਹ ਤੇਰੇ ਅੰਗ ਸੰਗ ਹੈ, ਉਹਨੂੰ ਸਿਮਰਦਾ ਰਹੀਂ, ਉਹ ਤੇਰੇ ਨਾਲ ਹੈ। ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਏ।
ਸਿਮਰ ਸਿਮਰ ਤੇ ਸਦਾ ਸੰਭਾਲੇ। ਮਹਾਰਾਜ ਕਹਿੰਦੇ ਬਾਰ-ਬਾਰ ਸਿਮਰ ਕੇ, ਸਿਮਰ ਸਿਮਰ ਕੇ ਉਹਦੇ ਗੁਣਾਂ ਦੀ ਸੰਭਾਲ ਕਰੀਂ। ਉਹ ਵਾਹਿਗੁਰੂ ਅਕਾਲ ਪੁਰਖ ਦੇ ਜਿਹੜੇ ਗੁਣ ਨੇ ਨਾ, ਉਹ ਬਖਸ਼ਿੰਦ ਹੈ, ਦਿਆਲੂ ਹੈ, ਕਿਰਪਾਲੂ ਹੈ, ਉਹਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖੀਂ। ਰਹਾਉ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਮਨ ਨਾਨਕ ਮੰਗੈ। ਤੇ ਅਗਲੀ ਗੱਲ ਤੀਜੀ, ਤਿੰਨ ਗੱਲਾਂ ਦੱਸੀਆਂ ਨੇ ਮਹਾਰਾਜ ਨੇ ਕਿ ਉਹਦੇ ਹੁਕਮ ਤੇ ਭਾਣੇ ਵਿੱਚ ਰਹੀਂ ਕਿ ਪ੍ਰਭੂ ਜੀ ਤੇਰਾ ਕੀਤਾ ਸਾਨੂੰ ਮਿੱਠਾ ਲੱਗਦਾ ਹੈ, ਚੰਗਾ ਲੱਗਦਾ ਹੈ। ਅੱਜ ਦਾ ਜੋ ਦਿਨ ਹੈ, ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਮਣੇ ਸ਼ਹੀਦ ਹੋਏ ਨੇ ਤੇ ਪਾਤਸ਼ਾਹ ਨੇ ਸ਼ੁਕਰਾਨਾ ਕੀਤਾ ਤੇ ਜੈਕਾਰਾ ਛੱਡਿਆ ਕਿ ਤੇਰੀ ਦਿੱਤੀ ਅਮਾਨਤ ਸੀ, ਤੂੰ ਲੈ ਗਿਆ, ਤੇ ਨਾਲ ਉਹ ਸ਼ਹੀਦ ਨੇ, ਤੇ ਸ਼ਹੀਦ ਕਦੇ ਮਰਦੇ ਨਹੀਂ, ਉਹ ਅੱਜ ਵੀ ਸਾਹਿਬਜ਼ਾਦੇ ਨੇ, ਅੱਜ ਵੀ ਉਹਨਾਂ ਦੀ ਉਮਰ 18 ਸਾਲ ਹੈ, ਅੱਜ ਵੀ 14 ਸਾਲ ਹੈ, ਭਾਵੇਂ 300 ਸਾਲ ਤੋਂ ਉੱਪਰ ਹੋ ਗਿਆ। ਬੱਚੇ ਨੇ, 9 ਸਾਲ ਦਾ ਹੈ, 7 ਸਾਲ ਦਾ ਹੈ, ਉਹ 9 ਤੇ 7 ਹੀ ਰਹਿਣਗੇ। ਇੱਥੇ ਮਹਾਰਾਜ ਸਪਸ਼ਟ ਕਰਦੇ ਨੇ ਕਿ ਪ੍ਰਭੂ ਜੀ ਸਾਨੂੰ ਤੇਰਾ ਕੀਤਾ, ਤੇਰਾ ਹੁਕਮ, ਰਜ਼ਾ ਤੇਰੀ ਸਾਨੂੰ ਮਿੱਠਾ ਲੱਗਦਾ ਹੈ, ਤੇਰਾ ਭਾਣਾ ਮਿੱਠਾ ਲੱਗਦਾ ਹੈ। ਹਰ ਨਾਮ ਪਦਾਰਥ ਨਾਨਕ ਮੰਗੈ। ਤੇ ਸੱਚੇ ਪਾਤਸ਼ਾਹ ਜੀ ਅਸੀਂ ਤੁਹਾਡੇ ਕੋਲੋਂ ਨਾਮ ਦੀ ਹੀ ਦਾਤ ਮੰਗਦੇ ਹਾਂ, ਹੋਰ ਕੋਈ ਦੁਨੀਆ ਦੇ ਪਦਾਰਥ ਨਹੀਂ ਮੰਗਦੇ, ਅਸੀਂ ਤੁਹਾਡੇ ਕੋਲੋਂ ਨਾਮ ਪਦਾਰਥ ਮੰਗਦੇ ਹਾਂ, ਇਹ ਕਿਰਪਾ ਕਰ ਦਿਓ ਸਾਡੇ ਤੇ। ਆਸਾ ਮਹੱਲਾ ਪੰਜਵਾਂ। ਸਾਧੂ ਸੰਗਤ ਤਰਿਆ ਸੰਸਾਰ, ਹਰ ਕਾ ਨਾਮ ਮਨੈ ਆਧਾਰ। ਚਰਨ ਕਮਲ ਗੁਰਦੇਵ ਪਿਆਰੇ, ਪੂਜੈ ਸੰਤ ਹਰ ਪ੍ਰੀਤ ਪਿਆਰੇ। ਰਹਾਉ। ਇਹਨਾਂ ਛੋਟੇ ਛੋਟੇ ਸ਼ਬਦਾਂ ਵਿੱਚ ਮਹਾਰਾਜ ਬੜੇ ਪਿਆਰ ਨਾਲ, ਪ੍ਰੀਤ ਨਾਲ ਸਮਝਾਉਂਦੇ ਨੇ ਕਿ ਸਾਧੂ ਸੰਗਤ ਤਰਿਆ ਸੰਸਾਰ, ਗੁਰੂ ਦੀ ਸੰਗਤ ਕਰਕੇ ਹੀ ਇਹ ਸੰਸਾਰ ਤਰਦਾ ਹੈ, ਉਹਨਾਂ ਗੁਰਮੁਖ ਪਿਆਰਿਆਂ ਦੀ ਸੰਗਤ ਕਰਕੇ ਹੀ ਇਹ ਸੰਸਾਰ ਤਰਦਾ ਹੈ। ਹਰ ਕਾ ਨਾਮ ਮਨੈ ਆਧਾਰ, ਤੇ ਸਾਡੇ ਹਿਰਦੇ ਵਿੱਚ ਵੀ, ਸਾਡੇ ਮਨ ਵਿੱਚ ਵੀ ਹਰੀ ਦੇ ਨਾਮ ਦਾ ਆਸਰਾ ਹੈ। ਚਰਨ ਕਮਲ ਗੁਰਦੇਵ ਪਿਆਰੇ, ਪੂਜੈ ਸੰਤ ਹਰ ਪ੍ਰੀਤ ਪਿਆਰੇ। ਜਿਹੜੇ ਤੇਰੇ ਪਿਆਰੇ ਨੇ, ਜਿਹੜੇ ਤੇਰੇ ਸੰਤ ਨੇ, ਉਹ ਪ੍ਰਭੂ ਜੀ ਤੁਹਾਡੇ ਚਰਨ ਕਮਲਾਂ ਨੂੰ ਉਹ ਪੂਜਦੇ ਨੇ, ਉਹ ਉਸ ਮਾਰਗ ਤੇ ਚੱਲਦੇ ਨੇ। ਦੁਨੀਆ ਤੇ ਸਭ ਤੋਂ ਪਿਆਰ ਜਿਹੜਾ ਹੈ, ਤੇਰਾ ਦੱਸਿਆ ਹੋਇਆ ਮਾਰਗ ਹੈ, ਤੇਰੇ ਚਰਨ ਕਮਲ ਨੇ, ਉਹ ਉਹਦੇ ਤੇ ਚੱਲਦੇ ਨੇ। ਰਹਾਉ। ਜਾਂ ਕੈ ਮਸਤਕ ਲਿਖਿਆ ਭਾਗ, ਕਹੋ ਨਾਨਕ ਤਾਂ ਕਾ ਥਿਰ ਸੁਹਾਗ। ਪਰ ਇਹ ਵੀ ਜਿਹਦੇ ਮਸਤਕ ਭਾਗ ਨੇ, ਕਿਉਂਕਿ ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਜਿਹਦੇ ਮੱਥੇ ਤੇ ਭਾਗ ਨੇ, ਇਹ ਭਾਵ ਜਿਹਦੇ ਦਿਮਾਗ ਵਿੱਚ ਇਹ ਗੱਲ ਬੈਠ ਗਈ, ਉਹਨਾਂ ਦਾ ਸੁਹਾਗ ਫਿਰ ਸਥਿਰ ਹੈ। ਉਸ ਮਾਲਕ ਵਾਲੇ ਹੋ ਗਏ ਜੋ ਕਿ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉਹ ਉਹਦੇ ਨਾਲ ਜਾ ਜੁੜੇ। ਆਸਾ ਮਹੱਲਾ ਪੰਜਵਾਂ। ਮੀਠੀ ਆਗਿਆ ਪਿਰ ਕੀ ਲਾਗੀ, ਸੌਂਕਣ ਘਰ ਕੀ ਕੰਤ ਤਿਆਗੀ। ਪ੍ਰਿਆ ਸੁਹਾਗਣ ਸ਼ਿੰਗਾਰ ਕਰੀ, ਮਨ ਮੇਰੇ ਕੀ ਤਪਤ ਹਰੀ। ਇਸ ਤਰ੍ਹਾਂ ਸੰਗਤ ਵਿੱਚ ਆ ਕੇ ਬਾਣੀ ਨੂੰ ਪੜ੍ਹਦਿਆਂ ਹੋਇਆਂ, ਬਾਣੀ ਨੂੰ ਵਿਚਾਰ ਕਰਦਿਆਂ ਹੋਇਆਂ, ਮਹਾਰਾਜ ਕਹਿੰਦੇ ਹੁਣ ਇਹ ਮਨ ਆਗਿਆ ਵਿੱਚ ਰਹਿਣ ਲੱਗ ਪਿਆ, ਉਹਦੇ ਹੁਕਮ ਤੇ ਰਜ਼ਾ ਵਿੱਚ ਰਹਿਣ ਲੱਗ ਪਿਆ, ਉਹਦਾ ਭਾਣਾ ਮਿੱਠਾ ਲੱਗਣ ਲੱਗ ਪਿਆ, ਚੰਗਾ ਲੱਗਣ ਲੱਗ ਪਿਆ। ਸੌਂਕਣ ਘਰ ਕੀ ਕੰਤ ਤਿਆਗੀ। ਹੁਣ ਘਰ ਵਿੱਚ ਜੋ ਇਹਦਾ ਮਾਲਕ ਸੀ ਇਹ ਜੀਵਾਤਮਾ, ਉਹ ਤੇ ਬਾਹਰ ਤੁਰੀ ਫਿਰਦੀ ਸੀ। ਇਸ ਨਿੱਜ ਘਰ ਦੇ ਵਿੱਚ ਸੌਂਕਣ ਕੌਣ, ਕਿਹਨੂੰ ਕਿਹਾ ਮਹਾਰਾਜ ਨੇ? ਇਸ ਮਾਇਆ ਨੂੰ। ਇਸ ਮਾਇਆ ਨੇ ਡੇਰਾ ਲਾਇਆ ਹੋਇਆ ਸੀ, ਉਹ ਇਹਨੂੰ ਦੁਖੀ ਕਰਦੀ ਪਈ ਸੀ। ਤੇ ਉਹ ਮਾਲਕ ਜਦੋਂ ਆਪ ਆਣ ਵਸਿਆ ਹਿਰਦੇ 'ਚ, ਉਹ ਹੁਣ ਸੌਂਕਣ ਜੋ ਸੀ ਜਿਹੜੀ ਸਾਡੀ ਦੁਖਦਾਇਕ ਸੀ ਜਿਹੜੀ, ਉਹ ਹੁਣ ਘਰੋਂ ਨਿਕਲ ਗਈ। ਇਹ ਹਿਰਦੇ 'ਚੋਂ ਇਹ ਮਾਇਆ ਦਾ ਵਾਸਾ ਖਤਮ ਹੋ ਗਿਆ। ਪ੍ਰਿਆ ਸੁਹਾਗਣ ਸ਼ਿੰਗਾਰ ਕਰੀ, ਹੁਣ ਆਪਣੇ ਪਿਆਰੇ ਨੂੰ ਚੰਗੀ ਲੱਗਣ ਲੱਗ ਪਈ। ਹੁਣ ਇਹ ਜੀਵਾਤਮਾ ਜੋ ਹੈ ਇਹ ਗੁਣਾਂ ਦਾ ਸ਼ਿੰਗਾਰ ਕਰਦੀ ਏ। ਮਨ ਮੇਰੇ ਕੀ ਤਪਤ ਹਰੀ, ਜਿਹੜੇ ਮੇਰੇ ਮਨ ਦੀ ਤਪਸ਼ ਸੀ, ਤ੍ਰਿਸ਼ਨਾਵਾਂ ਦੀ ਅੱਗ ਸੀ, ਈਰਖਾ ਸੀ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਹ ਤਪਤ ਜਿਹੜੀ ਸੀ ਅੰਦਰ ਅੱਗ ਸੀ ਜਿਹੜੀ ਤ੍ਰਿਸ਼ਨਾਵਾਂ ਦੀ, ਉਹ ਹੁਣ ਬੁਝ ਗਈ। ਭਲੋ ਭਇਓ ਪ੍ਰਿਆ ਕਹਿਆ ਮਾਨਿਆ, ਸੂਖ ਸਹਿਜ ਇਸ ਘਰ ਕਾ ਜਾਣਿਆ। ਰਹਾਉ। ਰਹਾਉ ਦੀ ਇਸ ਪੰਕਤੀ ਵਿੱਚ ਮਹਾਰਾਜ ਸਮਝਾਉਂਦੇ ਨੇ ਕਿ ਭਲੋ ਭਇਓ, ਬੜਾ ਚੰਗਾ ਕੰਮ ਹੋਇਆ ਸਾਡੇ ਕੋਲੋਂ। ਪ੍ਰਿਆ ਕਹਿਆ ਮਾਨਿਆ, ਅਸੀਂ ਆਪਣੇ ਪ੍ਰਭੂ ਦਾ, ਆਪਣੇ ਗੁਰੂ ਦਾ ਹੁਕਮ ਮੰਨ ਲਿਆ। ਸੂਖ ਸਹਿਜ ਇਸ ਘਰ ਕਾ ਜਾਣਿਆ, ਸੁੱਖ ਕੀ ਸੀ, ਸਹਿਜ ਕੀ ਸੀ, ਆਪਣੇ ਇਸ ਨਿੱਜ ਘਰ ਦਾ ਅਸੀਂ ਜਾਣ ਲਿਆ। ਨਹੀਂ ਤੇ ਅਸੀਂ ਸੁੱਖ ਬਾਹਰੋਂ ਲੱਭਦੇ ਫਿਰਦੇ ਸੀ, ਅਸੀਂ ਮਾਇਆ ਵਿੱਚੋਂ ਸੁੱਖ ਲੱਭਦੇ ਸੀ। ਮਾਇਆ ਨਾਲ ਤੇ ਸੁੱਖਾਂ ਦੇ ਸਾਧਨ ਖਰੀਦੇ ਜਾ ਸਕਦੇ ਨੇ, ਸੁੱਖ ਨਹੀਂ ਖਰੀਦਿਆ ਜਾ ਸਕਦਾ। ਮਾਇਆ ਨਾਲ ਦਵਾਈਆਂ ਖਰੀਦੀਆਂ ਜਾ ਸਕਦੀਆਂ ਨੇ, ਤੰਦਰੁਸਤੀ ਨਹੀਂ ਖਰੀਦੀ ਜਾ ਸਕਦੀ।
ਇਹ ਗੱਲ ਸਾਨੂੰ ਸਮਝ ਆ ਗਈ ਕਿ ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਇਹ ਮਨ ਹੁਣ ਨਿੱਜ ਘਰ ਵਿੱਚ ਆ ਗਿਆ, ਆਪਣੇ ਘਰ ਵਿੱਚ ਵਾਸਾ ਕਰ ਲਿਆ, ਇਹ ਹੁਣ ਸਹਿਜ ਅਵਸਥਾ ਵਿੱਚ ਰਹਿੰਦਾ ਹੈ। ਰਹਾਉ। ਹਉ ਬੰਦੀ ਪ੍ਰਿਆ ਖਿਦਮਤਗਾਰ, ਓ ਅਬਨਾਸੀ ਅਗਮ ਅਪਾਰ। ਅਸੀਂ ਉਹਦੇ ਦਾਸੀ ਹੋ ਗਏ, ਬੰਦੀ ਹੋ ਗਏ, ਉਸ ਪਿਆਰੇ ਦੇ ਖਿਦਮਤਗਾਰ ਹੋ ਗਏ, ਆਗਿਆਕਾਰੀ ਹੋ ਗਏ, ਉਹਦੀ ਹੁਕਮ ਵਿੱਚ ਰਹਿਣਾ ਸਿੱਖ ਲਿਆ। ਉਹ ਅਬਨਾਸੀ ਅਗਮ ਅਪਾਰ, ਉਹ ਅਬਨਾਸ਼ੀ ਹੈ, ਨਾ ਨਾਸ਼ ਹੋਣ ਵਾਲਾ ਹੈ, ਅਗਮ ਹੈ, ਪਹੁੰਚ ਤੋਂ ਬਾਹਰ ਹੈ, ਉਹਦਾ ਕੋਈ ਪਾਰਾਵਾਰ ਨਹੀਂ ਹੈ। ਲੈ ਪੱਖਾ ਪ੍ਰਿਉ ਝੱਲੋਂ ਪਾਏ, ਭਾਗ ਗਏ ਪੰਚ ਦੂਤ ਲਾਵੇ। ਹੁਣ ਮਹਾਰਾਜ ਕਹਿੰਦੇ ਮੈਂ ਉਹਦੇ ਪੈਰਾਂ ਵਿੱਚ ਖਲੋ ਕੇ, ਜਦੋਂ ਅੱਖਰੀ ਅਰਥ ਕਰਦੇ ਹਾਂ ਕਿ ਉਹਦੇ ਪੈਰਾਂ ਵਿੱਚ ਖਲੋ ਕੇ ਪੱਖਾ ਝੱਲਦੇ ਹਾਂ। ਪੈਰਾਂ ਵਿੱਚ ਖਲੋਣ ਦਾ ਭਾਵ ਹੁੰਦਾ ਕਿ ਨਿਮਰਤਾ ਨਾਲ ਜਾਣਾ। ਅਸੀਂ ਜਦੋਂ ਕਿਸੇ ਕੋਲੋਂ ਕੁਝ ਲੈਣਾ ਹੋਵੇ ਤਾਂ ਨਿਮਰਤਾ ਨਾਲ ਹੀ ਲਿਆ ਜਾ ਸਕਦਾ ਹੈ ਜੀ। ਈਗੋ ਨਾਲ, ਹਉਮੈ ਨਾਲ, ਹੰਕਾਰ ਨਾਲ ਕੁਝ ਨਹੀਂ ਮਿਲੇਗਾ। ਗਾਥਾ ਆਉਂਦੀ ਹੈ ਕਿ ਜਦੋਂ ਰਾਵਣ ਮਰ ਰਿਹਾ ਸੀ, ਆਖਰੀ ਸਮੇਂ ਤੇ ਸੀ, ਤਾਂ ਰਾਮਚੰਦਰ ਜੀ ਨੇ ਕਹੀ ਗੱਲ ਇਹ ਆਪਣੇ ਭਰਾ ਨੂੰ, ਲక్ష్ਮਣ ਨੂੰ, ਕਿ ਇਹ ਬਹੁਤ ਵੱਡਾ ਵਿਦਵਾਨ ਹੈ, ਜਾਣ ਲੱਗਿਆਂ ਕੋਈ ਜ਼ਿੰਦਗੀ ਦੇ ਨੁਕਤੇ ਲੈ ਲੈ ਇਹਦੇ ਕੋਲੋਂ। ਕਹਿੰਦੇ ਲక్ష్ਮਣ ਗਿਆ, ਜਾ ਕੇ ਸਿਰ ਵਾਲੇ ਪਾਸੇ ਬੈਠਾ ਰਿਹਾ, ਨਹੀਂ ਬੋਲਿਆ। ਰਾਵਣ ਨਹੀਂ ਬੋਲਿਆ। ਆ ਕੇ ਕਿਹਾ ਕਿ ਮੈਂ ਪੁੱਛਿਆ ਜੀ, ਉਹ ਤੇ ਬੋਲਿਆ ਹੀ ਨਹੀਂ। ਰਾਮਚੰਦਰ ਨੇ ਪੁੱਛਿਆ ਇਹ ਗੱਲ ਕਿ ਤੂੰ ਬੈਠਾ ਕਿੱਧਰਲੇ ਪਾਸੇ ਸੀ? ਕਹਿੰਦਾ ਜੀ ਸਿਰ ਵਾਲੇ ਪਾਸੇ। ਤੇ ਵੇਖੋ ਰਾਮਚੰਦਰ ਨੇ ਇਹ ਗੱਲ ਕਹੀ ਇਹਨਾਂ ਨੂੰ ਕਿ ਜਦੋਂ ਕਿਸੇ ਕੋਲੋਂ ਕੁਝ ਲੈਣਾ ਹੋਵੇ ਤਾਂ ਨੀਵੇਂ ਹੋ ਕੇ ਜਾਈਦਾ ਹੈ, ਉਹਦੇ ਪੈਰਾਂ ਵਾਲੇ ਪਾਸੇ ਖਲੋ। ਜਦੋਂ ਪੈਰਾਂ ਪਾਸੇ ਖਲੋਇਆ, ਹੁਣ ਜਾਣ ਲੱਗਿਆ, ਉਹਦੀ ਨਿਗਾਹ ਪਈ, ਉਹਨੇ ਪੁੱਛਿਆ ਕੌਣ ਹੈ? ਕਹਿੰਦਾ ਜੀ ਮੈਂ ਲక్ష్ਮਣ, ਅਸੀਂ ਤੁਹਾਡੇ ਕੋਲੋਂ ਜ਼ਿੰਦਗੀ ਦੇ ਨੁਕਤੇ ਲੈਣ ਆਏ ਹਾਂ, ਤੁਸੀਂ ਬਹੁਤ ਵੱਡੇ ਵਿਦਵਾਨ ਸੋ, ਠੀਕ ਹੈ ਲੜਾਈ ਹੋ ਚੁੱਕੀ, ਸਾਰਾ ਕੁਝ ਹੋ ਗਿਆ, ਪਰ ਫਿਰ ਵੀ ਦੇਖੋ ਲక్ష్ਮਣ ਨੂੰ ਜੋ ਗੱਲਾਂ ਕਹੀਆਂ ਰਾਵਣ ਨੇ, ਉਹ ਜ਼ਿੰਦਗੀ ਦਾ ਮੂਲ ਤੱਤ ਹੈ। ਮੈਂ ਸਾਰੀ ਰਮਾਇਣ ਪੜ੍ਹੀ, ਉਹਦੇ 'ਚ ਦੋ ਗੱਲਾਂ ਸਾਰੀਆਂ ਪੜ੍ਹਨ ਵਾਲੀਆਂ ਨੇ, ਬਾਕੀ ਤੇ ਕਹਾਣੀ ਆਪਾਂ ਨੂੰ ਪਤਾ ਸਾਰਿਆਂ ਨੂੰ। ਮਰਨ ਲੱਗਿਆਂ ਜਿਹੜੀਆਂ ਗੱਲਾਂ ਬਾਲੀ ਨੇ ਰਾਮਚੰਦਰ ਨੂੰ ਕਹੀਆਂ, ਮਰਨ ਲੱਗਿਆਂ ਹੀ ਜਿਹੜੀਆਂ ਗੱਲਾਂ ਰਾਵਣ ਨੇ ਲక్ష్ਮਣ ਨੂੰ ਕਹੀਆਂ, ਜ਼ਿੰਦਗੀ ਦਾ ਮੂਲ ਤੱਤ ਨੇ ਜੀ। ਘਰ ਕਾ ਭੇਤੀ ਲੰਕਾ ਢਾਹੇ। ਉਹਨੇ ਕਹੀ ਕਿ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ ਸੀ, ਮੇਰਾ ਆਪਣਾ ਜੇ ਭਰਾ ਤੁਹਾਡੇ ਨਾਲ ਨਾ ਰਲਦਾ, ਮੈਂ ਮਰ ਨਹੀਂ ਸਕਦਾ ਸੀ। ਦੁਸ਼ਮਣ ਨੂੰ ਕਦੇ ਕਮਜ਼ੋਰ ਨਾ ਸਮਝੋ। ਕੱਲ੍ਹ ਕਰਨਾ ਸੋ ਆਜ ਕਰ, ਆਜ ਕਰਿਆ ਸੋ ਅਬ।
ਕੱਲ੍ਹ ਤੋਂ ਕੰਮ ਨਾ ਛੱਡੀਂ ਵੀ ਮੈਂ ਇਹ ਕੰਮ ਕੱਲ੍ਹ ਨੂੰ ਕਰ ਲਾਂਗਾ, ਕਹਿੰਦੇ ਹੁਣੇ ਕਰ ਲਈਂ, ਚੰਗਾ ਰਹੇਗਾ, ਕਿਉਂਕਿ ਜ਼ਿੰਦਗੀ ਦਾ ਭਰੋਸਾ ਨਹੀਂ ਹੁੰਦਾ। ਇਸ ਕਰਕੇ ਮਹਾਰਾਜ ਕਹਿੰਦੇ ਜੋ ਸੰਗਤ ਆਏ ਹੈ, ਸੇਵਾ ਕਰਦਾ ਪਿਆ ਹੈ ਨਾ, ਤਾਂ ਨਿਮਰਤਾ ਨਾਲ ਕਰੀਂ। ਅਸੀਂ ਤੇ ਆਪਣੀ ਸੇਵਾ ਦਾ ਵੀ ਹੰਕਾਰ ਕਰ ਲੈਂਦੇ ਹਾਂ। ਭਾਗ ਗਏ ਪੰਚ ਦੂਤ ਲਾਵੇ। ਉਹ ਮਹਾਰਾਜ ਕਹਿੰਦੇ ਜਿਹੜੇ ਲਾਵੇ ਤੋਂ ਭਾਵ ਜਿਹੜੇ ਦੁਖਦਾਈ, ਜਿਹੜੇ ਦੁੱਖ ਦੇਣ ਵਾਲੇ ਸਨ, ਉਹ ਹੁਣ ਪੰਜੇ ਦੂਤ ਵਿਕਾਰ ਜਿਹੜੇ ਸਨ ਉਹ ਦੂਰ ਹੋ ਗਏ। ਨਾ ਮੈਂ ਕੁਲ ਨਾ ਸੋਭਾਵੰਤ, ਕਿਆ ਜਾਣਾ ਕਿਉ ਭਾਨੀ ਕੰਤ। ਨਾ ਮੈਂ ਕੁੱਲ ਉੱਚੀ ਹੈ ਮੇਰੀ। ਕਹਿੰਦੇ ਜਦੋਂ ਧਰੂ ਗਾਥਾ ਲਿਖਦੇ ਨੇ ਭਾਈ ਗੁਰਦਾਸ ਜੀ, ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਡਿੱਡੋ ਲਿੱਕਾ ਮਾਂ ਪੁੱਛੇ, ਤੂੰ ਸੁਆਣੀ ਹੈ ਕਿ ਸਰੀਤਾ। ਡਿੱਡੋ ਲਿੱਕਾ ਤੋਂ ਭਾਵ ਅੱਖਾਂ 'ਚ ਹੰਝੂ ਭਰ ਕੇ ਆਪਣੀ ਮਾਂ ਨੂੰ ਪੁੱਛਦਾ ਪਿਆ ਧਰੂ ਕਿ ਮਾਂ ਮੇਰੀਏ, ਮੈਨੂੰ ਐਂ ਦੱਸ, ਤੂੰ ਮੇਰੇ ਪਿਤਾ ਦੀ ਰਾਣੀ ਹੈ ਕਿ ਨੌਕਰਾਣੀ ਹੈ? ਤਾਂ ਮਾਂ ਨੇ ਉੱਤਰ ਦਿੱਤਾ, ਸੁਆਣੀ ਹਾਂ ਮੈਂ ਕਰਮ ਦੀ, ਨਾਮ ਨਾ ਜਪਿਓ ਨਾ ਨਾਮ ਦ੍ਰਿੜੀਤਾ, ਮੈਂ ਸਿਮਰਨ ਨਹੀਂ ਕੀਤਾ, ਰਾਣੀ ਤੇ ਮੈਂ ਬਣ ਗਈ, ਪਰ ਇਹਦੇ ਦਰ ਦੇ ਉੱਤੇ ਮੈਂ ਕਬੂਲ ਨਾ ਹੋ ਸਕੀ, ਕਿਉਂਕਿ ਮੇਰੇ ਅੰਦਰ ਉਹ ਗੁਣ ਨਹੀਂ ਸਨ। ਸਵਾਲ ਕੀਤਾ ਫਿਰ ਉਸਨੇ ਧਰੂ ਨੇ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਤੇ ਮਾਂ ਨੇ ਉੱਤਰ ਦਿੱਤਾ, ਪਾਰ ਬ੍ਰਹਮ ਅਰਾਧੀਐ, ਜਿੱਦੋਂ ਹੋਈਐ ਪਤਿਤ ਪੁਨੀਤਾ। ਮਾਂ ਨੇ ਪਹਿਲਾ ਉਪਦੇਸ਼ ਧਰੂ ਨੂੰ ਦਿੱਤਾ ਕਿ ਜੇ ਤੂੰ ਦੁਨੀਆ ਦੀਆਂ ਸਾਰੀਆਂ ਤਾਕਤਾਂ ਹਾਸਲ ਕਰਨਾ ਚਾਹੁੰਦਾ ਤੇ ਪ੍ਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ। 5 ਸਾਲ ਦੀ ਉਮਰ 'ਚ ਤੁਰਿਆ ਜੀ। ਇਸੇ ਕਰਕੇ ਬਾਣੀ 'ਚ ਮਹਾਰਾਜ ਬਾਰ-ਬਾਰ ਇਹ ਗੱਲ ਲਿਖਦੇ ਨੇ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੋਵੇਂ ਬੱਚੇ ਨੇ, ਦੋਵੇਂ ਬੱਚੇ ਨੇ, ਕਿਉਂਕਿ ਨਾਮ ਜਪਣ ਲਈ ਚਲਾਕੀਆਂ ਨਹੀਂ ਚਾਹੀਦੀਆਂ, ਨਾਮ ਜਪਣ ਲਈ ਤੇ ਸਿਰਫ ਹਿਰਦਾ ਸ਼ੁੱਧ ਚਾਹੀਦਾ ਬਸ। ਹੁਣ ਇੱਥੇ ਮੈਂ ਕਿ ਨਾ ਮੈਂ ਕੁੱਲ, ਨਾ ਮੇਰੀ ਕੁੱਲ ਉੱਚੀ ਹੈ, ਨਾ ਹੀ ਮੇਰੀ ਕੋਈ ਸੋਭਾ ਹੈ, ਨਾ ਹੀ ਮੇਰੀ ਕੋਈ ਵਡਿਆਈ ਹੈ। ਕਿਆ ਜਾਣਾ ਕਿਉ ਭਾਨੀ ਕੰਤ, ਮੈਨੂੰ ਨਹੀਂ ਪਤਾ ਕਿ ਮੈਂ ਆਪਣੇ ਮਾਲਕ ਨੂੰ ਕਿਵੇਂ ਭਾ ਗਈ, ਉਸ ਪ੍ਰਭੂ ਦੇ ਦਰ ਤੇ ਕਿਵੇਂ ਕਬੂਲ ਹੋ ਗਈ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਉਹਦੇ ਹੁਕਮ ਵਿੱਚ ਰਹਿੰਦੀ ਹੋਈ ਮੈਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦੇ ਹੋਈ, ਸੇਵਾ ਸਿਮਰਨ ਕਰਦਿਆਂ ਹੋਇਆਂ ਮੈਂ ਉਹਦੇ ਦਰ ਤੇ ਕਬੂਲ ਹੋ ਗਈ। ਮੋਹਿ ਅਨਾਥ ਗਰੀਬ ਨਿਮਾਨੀ, ਕੰਤ ਪਕਰ ਹਮ ਕੀਨੀ ਰਾਨੀ। ਮੈਂ ਤੇ ਅਨਾਥ ਸੀ, ਉਸ ਮਾਲਕ ਤੋਂ ਬਿਨਾਂ ਮੇਰਾ ਕੋਈ ਨਹੀਂ ਹੋਰ, ਗਰੀਬ ਸੀ। ਗੁਰਮੁਖ ਹਿਰਦੈ ਗਰੀਬੀ ਆਵੇ, ਗਰੀਬ ਤੋਂ ਭਾਵ ਇਹ ਨਹੀਂ ਕਿ ਮੈਂ ਭੁੱਖੇ ਮਰਦੇ ਸੀ। ਗਰੀਬ ਦਾ ਮਤਲਬ ਹੁੰਦਾ ਨਿਮਾਣਾ ਹੋਣਾ। ਨਿਮਾਣੇ ਹੋ ਕੇ ਆ ਕੇ ਜਦੋਂ ਅਸੀਂ ਦਰ ਤੇ ਡਿੱਗੇ, ਉਸ ਮਾਲਕ ਨੇ ਆਪ ਕਿਰਪਾ ਕੀਤੀ, ਸਾਨੂੰ ਆਪਣੇ ਫੜ ਕੇ ਗਲ ਨਾਲ ਲਾ ਲਿਆ। ਜਬ ਮੁਖ ਪ੍ਰੀਤਮ ਸਾਜਨ ਲਾਗਾ, ਸੂਖ ਸਹਿਜ ਮੇਰਾ ਧਨ ਸੁਹਾਗਾ। ਜਬ ਮੁਖ ਪ੍ਰੀਤਮ, ਜਦੋਂ ਇਸ ਮੁਖ ਤੋਂ ਉਸ ਪ੍ਰੀਤਮ ਦਾ, ਉਸ ਪਿਆਰੇ ਦਾ ਨਾਮ ਉਚਾਰਨ ਲੱਗੇ ਤੇ ਮਹਾਰਾਜ ਕਹਿੰਦੇ ਹੁਣ ਮਨ ਅੰਦਰ ਸੁੱਖ ਨੇ, ਮਨ ਅੰਦਰ ਸਹਿਜ ਹੈ, ਮੈਨੂੰ ਨਾਮ ਧਨ ਮਿਲ ਗਿਆ, ਮੈਂ ਸੁਹਾਗ ਵਾਲੀ ਹੋ ਗਈ, ਮੈਂ ਮਾਲਕ ਵਾਲੇ ਹੋ ਗਏ, ਹੁਣ ਅਨਾਥ ਨਾ ਰਹੇ ਅਸੀਂ। ਕਹੋ ਨਾਨਕ ਮੋਰੀ ਪੂਰਨ ਆਸਾ, ਸਤਿਗੁਰ ਮੇਲੀ ਪ੍ਰਭ ਗੁਣ ਤਾਸਾ। ਪੰਜਮ ਪਾਤਸ਼ਾਹ ਮਹਾਰਾਜ ਕਹਿੰਦੇ ਮੇਰੀ ਸਾਰੀ ਆਸ ਪੂਰਨ ਹੋ ਗਈ। ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਸਤਿਗੁਰੂ ਦੇ ਬਖਸ਼ੇ ਹੋਏ ਗਿਆਨ ਨਾਲ, ਸਤਿਗੁਰ ਰਾਰਾ ਮੁਕਤਾ ਹੈ ਜੀ, ਗੁਰੂ ਦੇ ਬਖਸ਼ੇ ਹੋਏ ਗਿਆਨ ਨਾਲ ਮੈਂ ਆਪਣੇ ਪ੍ਰਭੂ ਨੂੰ ਮਿਲ ਗਈ, ਜਿਹੜਾ ਕਿ ਗੁਣਾਂ ਦਾ ਖਜ਼ਾਨਾ ਹੈ। ਮੇਰੀ ਮੇਰੇ ਪਿਆਰੇ ਨਾਲ, ਉਸ ਪ੍ਰਭੂ ਨਾਲ ਗੁਣਾਂ ਦੀ ਸਾਂਝ ਪੈ ਗਈ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਪ੍ਰਣਵਤ ਨਾਮਾ ਪਹਿਨੇ ਕਾਮਾ, ਕੋ ਠਾਕੁਰ ਕੋ ਦਾਸੋ ਰੇ। ਹੁਣ ਇਹ ਅਵਸਥਾ ਬਣ ਗਈ। ਸੋ ਆਓ, ਸਤਿਗੁਰਾਂ ਨੇ ਬੜੇ ਪਿਆਰ ਨਾਲ, ਬੜੇ ਹੀ ਸਹਿਜ ਤਰੀਕੇ ਨਾਲ ਸਾਨੂੰ ਸਮਝਾਇਆ ਕਿ ਹੰਕਾਰ ਛੱਡ ਕੇ, ਨਿਮਾਣਾ ਹੋ ਕੇ ਉਸ ਪ੍ਰਭੂ ਦੇ ਨਾਮ ਨੂੰ ਸਿਮਰਨਾ ਕਰ, ਉਹਦੇ ਨਾਲ ਗੁਣਾਂ ਦੀ ਸਾਂਝ ਪਾ। ਵਾਹਿਗੁਰੂ ਅਕਾਲ ਪੁਰਖ ਜੀ ਨਾਲ ਸਾਡੀ ਸਾਂਝ ਗੁਣਾਂ ਦੀ ਹੈ, ਉਹ ਤੇ ਨਿਰੰਕਾਰ ਹੈ, ਉਹਦਾ ਤੇ ਆਕਾਰ ਕੋਈ ਨਹੀਂ ਹੈ। ਜਦੋਂ ਸਾਡੀ ਸਾਂਝ ਗੁਣਾਂ ਦੀ ਪੈ ਗਈ, ਜਦੋਂ ਸਾਨੂੰ ਕੋਈ ਗੁਣ ਕਿਸੇ 'ਚ ਨਜ਼ਰ ਆਉਂਦਾ, ਸਾਨੂੰ ਉਹਦੇ 'ਚੋਂ ਮਾਲਕ ਨਜ਼ਰ ਆਵੇ, ਆਪਣੇ ਬੱਚਿਆਂ 'ਚੋਂ, ਆਪਣੇ ਪਿਤਾ 'ਚੋਂ, ਆਪਣੀ ਮਾਂ 'ਚੋਂ, ਕਿਉਂਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਜਦੋਂ ਸਾਡੀ ਇਹ ਸਮਦ੍ਰਿਸ਼ਟੀ ਹੋ ਜਾਵਾਂਗੇ ਅਸੀਂ, ਜਦੋਂ ਤਾਤ ਪਰਾਈ ਨਿਕਲ ਜਾਏਗੀ, ਜਦੋਂ ਭਰਮ ਭੁਲੇਖੇ ਨਿਕਲ ਜਾਣਗੇ, ਜਦੋਂ ਸਹਸੇ ਨਿਕਲ ਜਾਣਗੇ, ਬਿਨ ਸਹਿਜੇ ਸਹਸਾ ਨਾ ਜਾਏ, ਨਾ ਜਾਏ ਸਹਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਸੇ ਜੀਉ ਮਲੀਨ ਹੈ। ਇਹਨਾਂ ਸਹਿਸਿਆਂ ਨਾਲ, ਇਹਨਾਂ ਭਰਮ ਭੁਲੇਖਿਆਂ ਨਾਲ ਹੀ ਸਾਡਾ ਮਨ ਮਲੀਨ ਹੋਇਆ ਹੋਇਆ ਹੈ, ਗੰਦਾ ਹੋਇਆ ਹੋਇਆ ਹੈ। ਕਿਵੇਂ ਧੋਤਾ ਜਾਏਗਾ? ਸਹਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਇਸ ਮਨ ਨੂੰ ਸ਼ਬਦ ਨਾਲ ਧੋਤਾ ਜਾਂਦਾ ਹੈ ਜੀ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੇ ਰੰਗ।
ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਇਹ ਅਕਲ ਆ ਜਾਏ, ਸਾਨੂੰ ਇਹ ਮੱਤ ਆ ਜਾਏ, ਅਸੀਂ ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ ਸਿੱਖ ਲਈਏ, ਉਹਦੇ ਹੁਕਮ ਨੂੰ ਪਛਾਣ ਲਈਏ, ਤੇ ਉਹ ਨਾਮ ਦੀ ਦਾਤ ਆਪ ਸਾਡੇ ਹਿਰਦੇ ਵਿੱਚ ਪਾਉਂਦਾ ਹੈ। ਕਿਉਂਕਿ ਮਨ ਦੀਆਂ ਖਿੜਕੀਆਂ ਖੋਲ੍ਹਣ ਦੀ ਜ਼ਰੂਰਤ ਹੈ ਜੀ, ਰੋਸ਼ਨੀ ਤੇ ਆਪਣੇ ਆਪ ਹੀ ਅੰਦਰ ਆ ਜਾਂਦੀ ਹੈ। ਫਿਰ ਅਸੀਂ ਆਪਣੇ ਮਨ ਦੇ ਦਰਵਾਜ਼ੇ ਬੰਦ ਕੀਤੇ ਹੋਏ ਨੇ। ਜਦੋਂ ਮਨ ਦੇ ਦਰਵਾਜ਼ੇ ਖੁੱਲ੍ਹ ਜਾਣਗੇ, ਕਿਤੇ ਜਾਣ ਦੀ ਜ਼ਰੂਰਤ ਨਹੀਂ, ਰੋਸ਼ਨੀ ਤੇ ਆਪਣੇ ਆਪ ਹੀ ਹੈ, ਉਹ ਤੇ ਅੰਗ ਸੰਗ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਮਹਾਰਾਜ ਪਹਿਲੇ ਕਹਿ ਆਏ ਨੇ ਗੱਲ ਇਹ। ਇਸ ਕਰਕੇ ਸਾਨੂੰ ਤਕੀਦ ਕੀਤੀ ਹੈ ਕਿ ਸਿਮਰਨਾ ਕਰ, ਸਿਮਰਦਿਆਂ ਸਿਮਰਦਿਆਂ ਉਹ ਆਪ ਕਿਰਪਾ ਕਰੇਗਾ, ਬਖਸ਼ਿਸ਼ ਕਰੇਗਾ, ਕਿਉਂਕਿ ਉਹ ਕਰਤਾ ਸਭ ਨੂੰ ਵੇਖ ਰਿਹਾ, ਸਭ ਨੂੰ ਸੁਣ ਰਿਹਾ। ਹਰ ਕਰਤਾ ਸਭ ਕੁਝ ਜਾਣਦਾ, ਉਹ ਸਭ ਕੁਝ ਜਾਣਦਾ, ਉਹਨੂੰ ਕਹਿਣ ਦੀ ਕੋਈ ਜ਼ਰੂਰਤ ਨਹੀਂ। ਤੂੰ ਆਪਣਾ ਕਰਮ ਕਰ, ਤੂੰ ਉਹਦੇ ਵਰਗਾ ਹੋਣ ਦੀ ਕੋਸ਼ਿਸ਼ ਕਰ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।